ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ Malout tractor Mandi ਤੇ ਤੇ ਸੀਜ਼ਨ ਨੇੜੇ ਆ ਜੀ, ਟਰੈਕਟਰ ਮੰਡੀ ਤੇ ਕਾਫੀ ਰਸ਼ ਆ। ਤੇ ਚਲੋ ਆਪਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਆਪਣੇ ਕੋਲੇ ਪਹਿਲਾ ਟਰੈਕਟਰ ਆ ਗਿਆ ਜੀ ਐਚ ਐਮ ਟੀ ਪੰਜਾਹ ਬਾਈ, ਇਹ ਬਾਰਾਂ ਮਾਡਲ ਆ ਜੀ, ਦੋ ਸੱਤਰ ਡਿਮਾਂਡ ਆ ਜੀ। ਟਰੈਕਟਰ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਜੀ ਤੇ ਲੀਕਿੰਗ ਸ਼ੀਕਿੰਗ ਹੈ ਨਹੀਂ ਗੀ। ਇਹ ਹੈਗਾ ਜੀ ਚੌਦਾਂ ਦੇ ਟਾਇਰਾਂ 'ਚ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ ਛੱਤੀ ਤੀਹ, ਨਿਊ ਹੋਲੈਂਡ ਵਾਲਿਆਂ ਦਾ, ਕਾਫੀ ਹੱਦ ਤੱਕ ਵਧੀਆ ਸਾਫ ਸੁਥਰਾ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ ਇਹਦੇ, ਸੋਲਾਂ ਦੇ ਟਾਇਰਾਂ 'ਚ ਆ। ਇਹ ਹੈਗਾ ਜੀ ਤਿੰਨ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਰੈਕਟਰ ਬਾਕੀ ਸੁੱਕਾ ਪਿਆ ਜੀ, ਕਿਤੋਂ ਲੀਕਿੰਗ ਸ਼ੀਕਿੰਗ ਵਾਲਾ ਕੰਮ ਹੈ ਨਹੀਂ ਗਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਾਇਰ ਵਧੀਆ ਪਏ ਸਾਫ ਸੁਥਰੇ। ਇਹ ਗਿਆਰਾਂ ਮਾਡਲ ਆ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਅੱਠ ਮਾਡਲ ਆ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਬੈਕ ਸਾਈਡ ਵਾਲੇ ਵੀ ਕਾਫੀ ਹੱਦ ਤੱਕ ਅੱਸੀ ਪਚਾਸੀ ਪੈਸੇ ਟਾਇਰ ਪਏ ਆ ਜੀ। ਆਇਸ਼ਰ ਆ ਗਿਆ ਜੀ ਚਾਰ ਸੌ ਅੱਸੀ, ਟਾਇਰ ਘਸੇ ਹੋਏ ਆ ਜੀ। ਇਹ ਹੈਗਾ ਅੱਠ ਮਾਡਲ ਆ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸੋਨਾਲੀਕਾ ਆ ਗਿਆ ਜੀ ਡੀ ਆਈ ਸੱਤ ਸੌ ਪੰਜਾਹ ਦਾ, ਅਪੋਲੋ ਕੰਪਨੀ ਦੇ ਟਾਇਰ ਆ ਜੀ, ਚੌਦਾਂ ਦੇ ਟਾਇਰਾਂ 'ਚ ਆ। ਟਾਇਰ ਕਾਫੀ ਹੱਦ ਤੱਕ ਅਗਲੇ ਤਾਂ ਪਏ ਆ ਜੀ ਸੱਠ ਸੱਤਰ ਪੈਸੇ, ਬੈਕ ਸਾਈਡ ਵਾਲੇ ਪੰਜਾਹ ਕੁ ਪੈਸੇ ਹੋਣਗੇ ਜੀ। ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਤੇ ਪੀ ਬੀ ਤੀਹ ਨੰਬਰ ਆ ਜੀ ਮੁਕਤਸਰ ਦਾ। ਮਹਿੰਦਰਾ ਟਰੈਕਟਰ ਆ ਗਿਆ ਜੀ ਅਗਲਾ ਪੰਜ ਸੌ ਦੋ ਸੌ ਪਝੱਤਰ ਡੀ ਆਈ, ਇਹ ਚੁਰਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਬੈਕ ਸਾਈਡ ਵਾਲੇ ਘਸੇ ਹੋਏ ਆ ਜੀ, ਫਰੰਟ ਵਾਲੇ। ਮਹਿੰਦਰਾ ਆ ਗਿਆ ਜੀ ਫਿਰ ਅਗਲਾ ਪੰਜ ਸੌ ਪਝੱਤਰ ਡੀ ਆਈ, ਇਹ ਹੈਗਾ ਜੀ ਤੇਰਾਂ ਦੇ ਟਾਇਰਾਂ ਦੇ ਵਿੱਚ, ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ, ਬੈਕ ਸਾਈਡ ਵਾਲੇ ਵੀ ਪਏ ਆ ਤੇ ਵਧੀਆ, ਅਗਲੇ ਟਾਇਰ ਵੀ ਵਧੀਆ ਪਏ। ਬੈਕ ਸਾਈਡ ਵਾਲੇ ਹੈਗੇ ਜੀ ਜੇ ਕੇ ਦੇ। ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਇਹ ਸਤਾਰਾਂ ਮਾਡਲ ਆ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ, ਗੁੱਡੀਅਰ ਦੇ ਟਾਇਰ ਆ ਜੀ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਠ ਦਾ, ਆ ਸੌਰੀ ਜੀ, ਪੰਜਾਹ ਦਾ। ਟਾਇਰ ਚਾਰੇ ਬਿਲਕੁਲ ਨਵੇਂ ਗੁੱਡੀਅਰ ਦੇ, ਬੈਕ ਸਾਈਡ ਵਾਲੇ ਹੈਗੇ ਆ ਚੌਦਾਂ ਦੇ। ਇਹ ਹੈਗਾ ਜੀ ਤੇਰਾਂ ਮਾਡਲ ਆ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਤੇ ਗੁੱਡੀਅਰ ਕੰਪਨੀ ਦੇ ਟਾਇਰ ਆ ਜੀ। ਤੇਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਸਵਰਾਜ ਆ ਗਿਆ ਜੀ ਸੱਤ ਸੌ ਚੁਤਾਲੀ ਐਫ ਈ, ਇਹ ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪਾਵਰ ਸਟੀਅਰਿੰਗ, ਚੌਦਾਂ ਦੇ ਟਾਇਰਾਂ 'ਚ, ਟਰੈਕਟਰ ਬਿਲਕੁਲ ਸਾਫ ਸੁਥਰਾ, ਲੀਕਿੰਗ ਸ਼ੀਕਿੰਗ ਵਾਲਾ ਕੰਮ ਹੈ ਨਹੀਂ ਗਾ ਜੀ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, back side ਵਾਲੇ ਟਾਇਰ ਆਪਾਂ ਘਸੇ ਹੀ ਮੰਨ ਸਕਦੇ ਹਾਂ ਜੀ, ਤੇਰਾਂ ਦੇ ਟਾਇਰਾਂ 'ਚ, ਅਗਲੇ ਵੀ ਘਸੇ ਆ। ਤਿੰਨ ਮਾਡਲ ਆ, ਇੱਕ ਪਝੱਤਰ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ ਮਾਲਕ ਦੀ। ਤੇ ਟਾਇਰ ਪਿਛਲੇ ਹੈਗੇ ਜੀ ਪੰਜਾਹ ਸੱਠ ਪੈਸੇ, ਅਗਲੇ ਘਸੇ ਆ ਜੀ। ਸੋਨਾਲੀਕਾ ਆ ਗਿਆ ਜੀ ਪੈਂਤੀ ਦਾ, ਇਹ ਤਿੰਨ ਸਿਲੰਡਰ ਦੇ ਵਿੱਚ ਹੈ ਜੀ। ਅਗਲੇ ਟਾਇਰ ਜੇਕੇ ਦੇ ਪੰਜਾਹ ਪੈਸੇ, ਬੈਕ ਸਾਈਡ ਵਾਲੇ ਬਿਲਕੁਲ ਘਸੇ ਜੀ। ਇਹ ਹੈਗਾ ਜੀ ਤੇਰਾਂ ਮਾਡਲ ਆ, ਦੋ ਅੱਸੀ ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ ਡੀ I, Goodyear ਦੇ ਟਾਇਰ ਆ, ਬੈਕ ਸਾਈਡ ਵਾਲੇ ਬਿਲਕੁਲ ਘਸੇ, ਬਾਰਾਂ ਦੇ ਟਾਇਰਾਂ 'ਚ, ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸਵਰਾਜ ਸੱਤ ਸੌ ਚੁਤਾਲੀ ਆ ਗਿਆ ਜੀ ਐਫ ਈ, ਇਹ ਅੱਠ ਮਾਡਲ ਆ, ਦੋ ਅੱਸੀ ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਸੱਤਰ ਪੈਸੇ ਹੈਗੀ ਹੈ ਜੀ, ਪਰ ਇਹ ਪਾਵਰ ਸਟੀਅਰਿੰਗ ਨਹੀਂ ਗਾ ਜੀ, ਨੋਰਮਲ ਆ। ਹਿੱਸਾ ਇਹਦੇ ਵੈਸੇ ਕੱਟ ਵਾਲਾ ਜੀ, ਸਿੱਧੇ ਹਿੱਸੇ ਵਾਲਾ ਨਹੀਂ ਗਾ, ਕੱਟ ਵਾਲਾ ਹਿੱਸਾ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ ਡੀ I, ਅਗਲੇ ਟਾਇਰ ਬਿਲਕੁਲ ਘਸੇ ਆ ਜੀ, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਇਹਦੇ ਬਾਰਾਂ ਦੇ, ਕਾਫੀ ਹੱਦ ਤੱਕ ਵਧੀਆ ਪਏ ਆ, ਹੋਣਗੇ ਸੱਠ ਕੁ ਪੈਸੇ। ਇਹ ਹੈਗਾ ਜੀ ਇਕਾਨਵੇਂ ਮਾਡਲ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪਾਵਰ ਟਰੈਕ ਆ ਗਿਆ ਜੀ ਚਾਰ ਸੌ ਪੰਤਾਲੀ ਡਬਲ ਕਲੱਚ, ਛੇ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਅਗਲੇ ਬਿਲਕੁਲ ਨਵੇਂ ਆ ਜੀ ਐਮ ਆਰ ਐਲ ਦੇ, ਤੇ ਬੈਕ ਸਾਈਡ ਵਾਲੇ ਹੈਗੇ ਆ ਜੀ ਅਪੋਲੋ ਦੇ। ਪੇਸ ਆ ਗਿਆ ਜੀ ਚਾਰ ਸੌ ਪੰਜਾਹ ਡਬਲ ਕਲੱਚ, ਅੱਠ ਮਾਡਲ ਆ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ, ਅਗਲੇ ਥੋੜ੍ਹੇ ਜਿਹੇ ਚੰਗੇ ਪਏ ਆ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ ਐਫ ਈ, ਨੜਿਨਵੇਂ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਅਗਲੇ ਟਾਇਰ ਬਿਲਕੁਲ ਘਸੇ ਆ ਜੀ, ਬੈਕ ਸਾਈਡ ਵਾਲੇ ਵੀ ਖਤਮ ਵਾਂਗੂ ਸਮਝ ਗਏ ਆਪਾਂ। ਬਾਹਰ ਪੰਪ ਆ, ਪੰਜ ਗੇਅਰਾਂ 'ਚ ਟਰੈਕਟਰ ਆ ਜੀ। ਮੈਸੀ ਆ ਗਿਆ ਜੀ ਦੋ ਸੌ ਇਕਿਆਲੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਤੇ ਪਿਛਲੇ ਟਾਇਰ ਤੁਸੀਂ ਦੇਖੋ ਜੀ, ਜੇਕੇ ਦੇ ਆ, ਤੇਰਾਂ ਦੇ ਟਾਇਰਾਂ 'ਚ ਆ। ਗੁੱਡੀ ਦੇਖੋ ਜੀ ਤੁਸੀਂ, ਤੇ ਬਹੁਤ ਹੀ ਸ਼ਾਨਦਾਰ ਟਰੈਕਟਰ ਆ ਜੀ। ਗਿਆਰਾਂ ਮਾਡਲ ਆ, ਤਿੰਨ ਅਠਵੰਜਾ ਡਿਮਾਂਡ ਆ। ਫਾਰਮ ਪੰਜਾਹ ਦਾ ਆ ਗਿਆ ਜੀ, ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਛੱਤੀ ਵੀਹ ਆ ਗਿਆ ਜੀ ਫੋਰਡ, ਐਮ ਆਰ ਐਫ ਦੇ ਟਾਇਰ ਆ ਜੀ। ਬੈਕ ਸਾਈਡ ਵਾਲੇ ਹੈਗੇ ਬੀ ਕੇ ਟੀ ਦੇ, ਸੱਤਰ ਪੈਸੇ ਟਾਇਰ ਆ, ਅਗਲੇ ਹੈਗੇ ਪੰਜਾਹ ਪੈਸੇ। ਪਚਾਨਵੇਂ ਮਾਡਲ ਆ, ਦੋ ਲੱਖ ਤੇ ਪੱਚੀ ਦੋ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫੋਰਡ ਆ ਗਿਆ ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ, ਬੈਕ ਸਾਈਡ ਵਾਲੇ ਟਾਇਰ ਕੱਸੇ ਤਾਂ ਨਹੀਂ ਕਹਿ ਸਕਦੇ, ਚਲੋ ਥੋੜ੍ਹੇ ਹੀ ਆ, ਤੀਹ ਕੁ ਪੈਸੇ ਹੋਣਗੇ। ਐਮ ਆਰ ਐਫ ਦੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ। ਅਗਲੇ ਸਾਈਡ ਟਾਇਰ ਹੈਗੇ ਵਾਹਵਾ, ਕਾਫੀ ਹੱਦ ਤੱਕ ਵਧੀਆ ਅਪੋਲੋ ਦੇ ਟਾਇਰ ਆ। ਤਿੰਨ ਮਾਡਲ ਆ ਜੀ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ ਐਫ ਈ, ਸੱਤ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਅਪੋਲੋ ਦੇ ਟਾਇਰ ਆ ਜੀ ਚਾਰੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਜਮਾਂ ਨਵੀਂ ਗੁੱਡੀ। ਆ ਗਿਆ ਜੀ ਆਈਸ਼ਰ ਤਿੰਨ ਸੌ ਚੌਂਹਠ, ਤੇਰਾਂ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਦੋ ਸਿਲੰਡਰ ਦੇ ਵਿੱਚ ਟਰੈਕਟਰ ਹੈ ਜੀ ਇਹ।
ਇਹਨੂੰ ਕਿੱਧਰ ਪਾਇਆ ਪਿਆ?
ਫਾਰਮ ਟਰੈਕ ਪੰਤਾਲੀ ਦਾ ਆ ਗਿਆ ਜੀ, ਸੱਤ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸਵਰਾਜ ਅੱਠ ਸੌ ਪਚਵੰਜਾ, ਇਹ ਅਠਾਨਵੇਂ ਮਾਡਲ ਆ ਜੀ, ਦੋ ਲੱਖ ਰੁਪਈਆ ਡਿਮਾਂਡ ਆ ਜੀ। ਫਾਰਮ ਸੱਠ ਦਾ ਆ ਗਿਆ ਜੀ, ਸੱਤ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਹੈਗੇ ਜੀ ਕਾਫ ਕਾਫੀ ਹੱਦ ਤੱਕ ਸਾਫ ਸੁਥਰੇ, ਤੇਰਾਂ ਦੇ ਟਾਇਰਾਂ 'ਚ ਆ ਜੀ, ਬਿਰਲਾ ਦੇ ਟਾਇਰ ਆ ਜੀ। ਫੋਰਡ ਆ ਗਿਆ ਜੀ ਛੱਤੀ ਸੌ ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਫਾਲਟ ਵਾਲਾ ਨਹੀਂ ਲਿਆਉਣਾ।
ਕਾਫੀ ਹੱਦ ਤੱਕ ਸਾਫ ਸੁਥਰਾ ਜੀ, ਜੈਨੂਅਨ ਕਲਰ ਦੇ ਵਿੱਚ ਪਿਆ, ਪਰ ਟਾਇਰਾਂ ਦੀ ਕਮੀ। ਫਾਰਮ ਸੱਠ ਆ ਗਿਆ ਜੀ ਅਗਲਾ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪੋਲੋ ਕੰਪਨੀ ਦੇ ਟਾਇਰ ਆ ਜੀ, ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰਾ ਟਰੈਕਟਰ ਹੈ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪਝੱਤਰ, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ,
ਸਿੰਗਲ ਲੈਣਾ ਨਹੀਂ।
ਜੇਕੇ ਦੇ ਟਾਇਰ ਆ, ਬਾਰਾਂ ਦੇ ਟਾਇਰਾਂ 'ਚ ਆ,
ਇਹ ਵੀ ਸਿੰਗਲ ਹੈ ਜੀ, ਇਹ ਸਿੰਗਲ ਹੈ।
ਇਕਾਨਵੇਂ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਡਬਲ ਜੇ ਕਰਾਉਣਾ ਤਾਂ ਰੁਪਈਆ ਲੱਗ ਜਾਂਦਾ ਬਾਰਾਂ ਤੇਰਾਂ ਹਜ਼ਾਰ।
ਫਾਰਮ ਸੱਠ ਆ ਗਿਆ ਜੀ,
ਇੱਕ ਆਹ ਹੈ ਜੀ।
ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਮੈਸੀ ਆ ਗਿਆ ਜੀ ਦੋ ਸੌ ਇਕਤਾਲੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪੱ ਹਾਂ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ, ਕਾਫੀ ਹੱਦ ਤੱਕ ਵਧੀਆ ਹੈ, ਰੋਡਰ ਰਾਡਰ ਇਹਦੇ ਲੱਗਿਆ ਹੈ, ਉਨਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਛੱਤੀ ਵੀਹ ਆ ਗਿਆ ਜੀ, ਛਿਆਨਵੇਂ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਨਿਊ ਹੋਲੈਂਡ ਆ ਗਿਆ ਜੀ ਪੰਤਾਲੀ ਦਸ, ਬਾਰਾਂ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਾਇਰ ਬਿਲਕੁਲ ਸਾਫ ਸੁਥਰੇ ਪਏ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਟਰੈਕਟਰ ਹੈ ਜੀ? ਚਲੋ ਕੋਈ ਨਹੀਂ। ਫਾਰਮ ਟਰੈਕ ਸੱਠ ਦਾ ਆ ਗਿਆ ਜੀ, ਸੱਤ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ। ਗੁੱਡੀਅਰ ਦੇ ਟਾਇਰ ਹੈ ਜੀ, ਤੇਰਾਂ ਦੇ ਟਾਇਰਾਂ 'ਚ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸੱਤ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ। ਛੱਤੀ ਸੌ ਆ ਗਿਆ ਜੀ ਫੋਰਡ, ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਬਿਰਲਾ ਦੇ ਟਾਇਰ ਹੈ ਜੀ। ਸੋਨਾਲੀਕਾ ਆ ਗਿਆ ਜੀ ਡੀ I ਸੱਤ ਸੌ ਪੰਜਾਹ ਦਾ, ਇਹ ਹੈਗਾ ਐਮ ਆਰ ਐਫ ਦੇ ਟਾਇਰ ਹੈ ਜੀ, ਚੌਦਾਂ ਦੇ ਟਾਇਰਾਂ 'ਚ। ਇਹ ਹੈਗਾ ਜੀ ਸੋਲਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਚੌਦਾਂ ਦੇ ਟਾਇਰਾਂ 'ਚ। ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ। ਪ੍ਰੀਤ ਆ ਗਿਆ ਜੀ ਪੈਂਹਠ ਉਣੰਜਾ, ਪਾਵਰ ਸਟੀਅਰਿੰਗ, ਸੋਲਾਂ ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ, ਪੰਦਰਾਂ ਮਾਡਲ ਆ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਹਾਂਜੀ ਦੋਸਤੋ, Malout tractor Mandi ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਦਿਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ।